ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡੇ ਦੇਸ਼ ਭਗਤ ਹੋਏ ਹਨ ਕਰਤਾਰ ਸਿੰਘ ਸਰਾਭਾ। ਇਹਨਾਂ ਦਾ ਨਾਮ ਤੁਸੀਂ ਸੁਣਿਆ ਹੋਗਾ। ਇਹਨਾਂ ਦੀ ਕਵਿਤਾ ਸੀ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼। ਇਸ ਕਵਿਤਾ ਦੇ ਪਹਿਲੇ ਦੋ ਕਾਵਿ ਬੰਦਾਂ ਬਾਰੇ ਮੈਂ ਤੁਹਾਨੂੰ ਪਹਿਲੇ ਵਾਲੀ ਕੱਖਿਆ ਵਿੱਚ ਦੱਸਿਆ ਸੀ ਤੇ ਇੱਕ ਕਵਿਤਾ ਦਾ ਜਿਹੜਾ ਤੀਜਾ ਕਾਵਿ ਬੰਦ ਹੈ, ਉਹਦੇ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਕਰਤਾਰ ਸਿੰਘ ਸਰਾਭੇ ਦੀ ਕਵਿਤਾ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼ ਦਾ ਤੀਜਾ ਕਾਵਿ ਬੰਦ ਕਿਹੜਾ ਸੀ? ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਹੁੰਦੇ ਫੈਲ ਬਹੁਤੇ ਅਤੇ ਪਾਸ ਥੋੜ੍ਹੇ, ਵਤਨ ਵਾਸੀਓ ਇਹ ਦਿਲ ਨਾ ਢਾਹ ਜਾਣਾ। ਪਿਆਰੇ ਵੀਰਨੋ ਚਲੇ ਹਾਂ ਅਸੀਂ ਜਿੱਥੇ, ਐਸੇ ਰਸਤਿਓ ਤੁਸੀਂ ਵੀ ਆ ਜਾਣਾ। ਵੇਖੋ ਜੀ ਕੀ ਕਹਿੰਦਾ ਹੈ, ਪ੍ਰਸੰਗ ਕਿਹੜਾ ਹੈ। ਆਹ ਕਾਵਿ ਟੋਟਾ ਉਡਾਣ ਪੁਸਤਕ ਵਿੱਚ ਦਰਜ ਕਵਿਤਾ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼ ਵਿੱਚੋਂ ਲਿਆ ਗਿਆ ਸੀ। ਇਸ ਵਿੱਚ ਕਰਤਾਰ ਸਿੰਘ ਸਰਾਭਾ ਕਰਤਾਰ ਸਿੰਘ ਸਰਾਭੇ ਸਮੇਤ ਜਿਹੜੇ ਫਾਂਸੀ ਦੇ ਤਖਤੇ ਵੱਲ ਜਾ ਰਹੇ ਹੋਰ ਗਦਰੀ ਵੀ, ਜਿਹੜੇ ਕਰਤਾਰ ਸਿੰਘ ਸਰਾਭਾ ਸੀ ਤੇ ਉਹਦੇ ਫਾਂਸੀ ਦੇ ਤਖਤੇ ਵੱਲ ਜਾ ਰਹੇ ਹੋਰ ਗਦਰੀ ਦੇਸ਼ ਭਗਤਾਂ ਦਾ ਭਾਰਤ ਵਾਸੀਆਂ ਦੇ ਨਾਂ ਅੰਤਿਮ ਸੁਨੇਹਾ ਦਰਜ ਹੈ, ਜਿਸ ਵਿੱਚ ਉਹ ਉਹਨਾਂ ਨੂੰ ਕਹਿੰਦੇ ਹਨ ਕਿ ਉਹਨਾਂ ਦੀ ਸ਼ਹੀਦੀ ਤੋਂ ਪ੍ਰੇਰਣਾ ਲੈ ਕੇ ਕਿਹੜੇ ਗਰਦਾ ਕਿ ਕਰਤਾਰ ਸਿੰਘ ਸਰਾਭਾ ਤੇ ਗਦਰੀ ਦੇਸ਼ ਭਗਤਾਂ ਦੀ ਸ਼ਹੀਦੀ ਤੋਂ ਤੁਸੀਂ ਪ੍ਰੇਰਣਾ ਲੈ ਕੇ ਉਹ ਵੀ ਕੋ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਕੁੱਦ, ਕਿ ਉਹ ਵੀ ਦੇਸ਼ ਦੀ ਆਜ਼ਾਦੀ ਲਈ ਲੜ ਪਾਉ, ਦੇਸ਼ ਦੀ ਆਜ਼ਾਦੀ ਲਈ ਆਪਣੇ ਪ੍ਰਾਣਾਂ ਦੀ ਕੁਰਬਾਨੀ ਦੇਣ ਲਈ ਤਿਆਰ ਰਹੋ ਤੇ ਆਜ਼ਾਦੀ ਦੇ ਸੰਗਰਾਮ ਵਿੱਚ ਕੁੱਦ ਪੈਣ ਤੇ ਆਜ਼ਾਦੀ ਦੀ ਪ੍ਰਾਪਤੀ ਲਈ ਕਿਹੜੇ ਦੇਸ਼ ਦੀ ਕਿਹੜੀ ਕਿਹੜੀ ਪ੍ਰਾਪਤ ਆਜ਼ਾਦੀ, ਦੇਸ਼ ਦੀ ਆਜ਼ਾਦੀ ਦੀ ਪ੍ਰਾਪਤੀ ਲਈ ਖਿੜੇ ਮੱਥੇ ਵੱਧ ਚੜ੍ਹ ਕੇ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਕਰਨ। ਉਹਨਾਂ ਨੇ ਕਿਹਾ ਕਿ ਵੀ ਜਿਵੇਂ ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਭਗਤ ਸਿੰਘ ਨੂੰ ਆਪਣੀ ਜਾਨ ਦੀ ਕੁਰਬਾਨੀਆਂ ਦੀ ਪਰਵਾਹ ਨਾ ਕੀਤੀ, ਵੀ ਆਜ਼ਾਦੀ ਦੇ ਸੰਘਰਸ਼ ਵਿੱਚ ਕੁੱਦ ਪੜੇ ਤੇ ਆਜ਼ਾਦੀ ਦੀ ਪ੍ਰਾਪਤੀ ਲਈ ਖਿੜੇ ਮੱਥੇ ਚੜ੍ਹ ਕੇ ਆਪਣੀਆਂ ਜਾਨਾਂ ਦੀ ਕੁਰਬਾਨੀਆਂ ਉਹਨਾਂ ਨਾਲ ਕਰਨ, ਤੁਸੀਂ ਵੀ ਆਪਣੀ ਜਾਨ ਦੀ ਕੁਰਬਾਨੀ ਕਰਨ ਲਈ ਤਿਆਰ ਰਹੋ। ਆਹ ਗੱਲ ਇਹ ਦੱਸੀ ਗਈ ਸੀ। ਵੇਖੋ, ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਇਸ ਸੰਦੇਸ਼ ਵਿੱਚ ਲਿਖਿਆ ਗਿਆ ਕਿ ਦੇਸ਼ ਦੀ ਸੇਵਾ ਕਰਨ ਵਾਲੇ ਵਾਸੀਆਂ ਲਈ, ਦੇਸ਼ ਦੀ ਸੇਵਾ ਕਰਨ ਵਾਲਿਆਂ ਲਈ, ਕਿ ਦੇਸ਼ ਸੇਵਾ ਕਰਨ ਵਾਲਿਆਂ ਲਈ ਜੇਲ੍ਹਾਂ ਹੀ ਕਾਲਜ ਹੁੰਦੀ। ਬਈ ਉਹਨਾਂ ਲਈ ਉਹਨਾਂ ਨੇ ਕਾਲਜ ਨਹੀਂ, ਉਹਨਾਂ ਨੂੰ ਜਿਹੜਾ ਨੂੰ ਦੇਸ਼ ਦੀ ਆਜ਼ਾਦੀ ਲਈ ਉਹਨਾਂ ਨੂੰ ਜੇਲ੍ਹਾਂ ਨੂੰ ਆਪਣਾ ਕਾਲਜ ਮੰਨ ਲਿਆ ਸੀ। ਜਿਸ ਵਿੱਚ ਦੇਖੋ ਬਈ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਬਈ ਜੇਲ੍ਹ ਹੀ ਉਹਨਾਂ ਲਈ ਕਾਲਜ ਹੁੰਦੀਆਂ ਹਨ ਔਰ ਜਿਸ ਵਿੱਚ ਦਾਖਲਾ ਦਾਖਲਾ ਲੈ ਕੇ, ਜਿਵੇਂ ਕਾਲਜ ਵਿੱਚ ਅਸੀਂ ਦਾਖਲਾ ਲੈ ਕੇ ਡਿਗਰੀਆਂ ਲੈਂਦੇ ਹਾਂ ਨਾ, ਤਾਂ ਉਹਨਾਂ ਨੂੰ ਕਾਲਜ ਹੁੰਦੀਆਂ ਹਨ ਜਿਸ ਵਿੱਚ ਦਾਖਲ ਹੋ ਕੇ ਉਹ ਬਲੀਦਾਨ ਦੀ ਉਪਾਧੀਆਂ ਹਾਸਲ ਕਰਦੇ ਹਨ। ਉਹ ਕਿਹੜੇ ਵੀ ਉਹ ਜੇਲ੍ਹਾਂ ਵਿੱਚ ਆਪਣਾ ਕਾਲਜ ਸਮਝਦੇ, ਉਹਨਾਂ ਵਿੱਚ ਉਹ ਕਿਹੜੀ ਬਲੀਦਾਨ ਦੀ ਉਪਾਧੀਆਂ, ਬਲੀਦਾਨ ਬਈ ਦੇ ਦੇਸ਼ ਦੀ ਆਜ਼ਾਦੀਆਂ ਲੜਨ ਵਾਲਿਆਂ ਨੂੰ ਅੰਗਰੇਜ਼ੀ ਸਰਕਾਰ ਨੂੰ ਫਾਂਸੀ ਉੱਤੇ ਟੰਗ ਦਿੱਤਾ ਸੀ, ਛਾੜ ਦਿੱਤਾ ਸੀ, ਚੜ੍ਹ ਚੜ੍ਹਾ ਦਿੱਤਾ ਸੀ, ਤਾਂ ਉਹ ਆਪਣਾ ਬਲੀਦਾਨ ਲੈ ਕੇ, ਜਿਵੇਂ ਵਿਦਿਆਰਥੀ ਪੜ੍ਹਾਈ ਕਰਕੇ ਡਿਗਰੀਆਂ ਲੈਂਦੇ ਹੈ, ਉਹ ਆਪਣੇ ਬਲੀਦਾਨ ਦੇ ਕੇ ਉਹ ਪਾ ਬਲੀਦਾਨ ਦੀ ਉਪਾਧੀਆਂ ਹਾਸਿਲ ਕਰਦੇ ਹਨ। ਕੌਣ? ਸਾਡੇ ਦੇਸ਼ ਭਗਤ। ਹੁੰਦੇ ਫੈਲ ਬਹੁਤੇ ਥੋੜ੍ਹੇ, ਹੁੰਦੇ ਫੈਲ ਬਹੁਤੇ ਪਾਸ ਥੋੜ੍ਹੇ, ਦੇਸ਼ ਪਿਆਰ ਦੀ ਕੁਰਬਾਨੀ ਦੇ ਰਾਹ। ਉਹ ਵੀ ਦੇਸ਼ ਦੀ ਕੁਰਬਾਨੀ ਦੀ ਰਾਹ ਦੇ, ਮਤਲਬ ਦੇਸ਼ ਕੀ ਦੀ ਲਈ ਆਪਣੀ ਕੁਰਬਾਨੀ ਦੀ ਰਾਹ ਚੱਲਣ ਵਾਲੇ ਚੱਲਣ ਵਾਲਿਆਂ ਵਿੱਚੋਂ ਥੋੜ੍ਹੇ ਹੀ ਹਨ, ਥੋੜ੍ਹੇ ਹੀ ਹਨ ਜੋ ਸਫਲ ਹੁੰਦੇ ਹਨ। ਉਹ ਕਹੇ ਵੀ ਹੁੰਦੇ ਫੈਲ ਬਹੁਤ ਅਤੇ ਪਾਸ ਥੋੜ੍ਹੇ, ਤੋ ਜੇਲ੍ਹ ਦੀ ਦੇਸ਼ ਦੀ ਕੁਰਬਾਨੀ ਲਈ ਦੀ ਰਾਹ 'ਤੇ ਚੱਲਣ ਵਾਲਿਆਂ ਵਿੱਚੋਂ ਥੋੜ੍ਹੇ ਹੀ ਹਨ ਜੋ ਸਫਲ ਹੁੰਦੇ ਹਨ। ਪਰ ਮੇਰੇ ਦੇਸ਼ ਵਾਸੀਓ, ਤੁਸੀਂ, ਉਹ ਕਹਿੰਦਾ ਕਿ ਵੀ ਵਤਨ ਵਾਸੀਓ, ਅ ਮੇਰੇ ਦੇਸ਼ ਵਾਸੀਓ, ਨਾ ਦਿਲ ਢਾਹ ਜਾਣਾ, ਤੁਸੀਂ ਆਪਣਾ ਦਿਲ ਕਰੜਾ ਰੱਖਣਾ, ਤੂੰ ਤੁਸੀਂ ਆਪਣੇ ਦਿਲ ਨੂੰ ਮਜ਼ਬੂਤ ਕਰੜਾ ਰੱਖਣਾ, ਇਹਨੂੰ ਕਮਜ਼ੋਰ ਨਾ ਕਰਨਾ, ਕਿ ਘਬਰਾ ਨਾ ਜਾਣਾ, ਘਬਰਾ ਨਾ ਜਾਈਓ, ਘਬਰਾ ਨਾ ਜਾਈਓ। ਤੁਸੀਂ ਆਪਣੇ ਦਿਲ ਨੂੰ ਕਰੜਾ ਰੱਖਣਾ ਤੇ ਕਿਤੇ ਘਬਰਾ ਨਾ ਜਾਈਓ। ਪਿਆਰੇ ਵੀਰਨੋ, ਚਲੇ ਹਾਂ ਅਸੀਂ ਜਿੱਥੇ, ਐਸੇ ਰਸਤੇ ਤੁਸੀਂ ਵੀ ਆ ਜਾਣਾ। ਉਹ ਕਹਿੰਦਾ ਕਿ ਮੇਰੇ ਪਿਆਰੇ ਸਾਥੀਓ, ਸਾਡੀ ਇੱਛਾ ਹੈ ਕਿ ਜਿਸ ਰਾਹ ਤੇ ਅਸੀਂ ਚਲੇ ਹਾਂ, ਤੁਸੀਂ ਵੀ ਤੁਸੀਂ ਰਾਹ ਤੇ ਚੱਲੇ ਹਾਂ, ਉਸ ਰਾਹ ਨੂੰ ਅਸੀਂ ਵੀ ਅਪਣਾ ਲੈਣਾ, ਕਿ ਉਸ ਰਾਹ ਨੂੰ ਤੁਸੀਂ ਵੀ ਅਪਣਾ ਲੈਣਾ। ਉਹ ਕਹਿੰਦਾ ਵੀ ਜਿਹੜੇ ਰਾਹ ਤੇ ਅਸੀਂ ਚਲੇ ਹਾਂ, ਤੁਸੀਂ ਵੀ ਉਸ ਰਾਹ ਨੂੰ ਅਪਣਾ ਲੈਣਾ। ਇਹ ਕਰਤਾਰ ਸਿੰਘ ਸਰਾਭੇ ਨੇ ਆਪਣੇ ਹਿੰਦ ਵਾਸੀਆਂ ਨੂੰ ਕਵਿਤਾ ਰਾਹੀਂ ਸੰਦੇਸ਼ ਦਿੱਤਾ ਸੀ। ਦੀ ਕਵਿਤਾ ਦੇ ਤਿੰਨ ਕਾਵਿ ਬੰਦ, ਪਹਿਲੇ, ਦੂਜੇ, ਤੀਜੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਇਹ ਜਿਹੜਾ ਵਿਸ਼ਾ ਸੀ ਇੱਥੋਂ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਇਸ ਕਵਿਤਾ ਦੇ ਬਹੁ ਵਿਕਲਪੀ ਪ੍ਰਸ਼ਨ ਤੇ ਔਖੇ ਸ਼ਬਦਾਂ ਬਾਰੇ ਦੱਸਾਂਗਾ। ਵਿਦਿਆਰਥੀਓ, ਤੁਹਾਨੂੰ ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।